ਗਿਆਨੀ ਹਰਪ੍ਰੀਤ ਸਿੰਘ ਦੀਆਂ ਪ੍ਰਧਾਨ ਬਣਨ ਤੋਂ ਬਾਅਦ ਹੀ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਵੱਧ ਸਕਦੀਆਂ ਨੇ। ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਇੱਕ ਵੱਡੀ ਖਬਰ ਜੁੜੀ ਆ, ਤੁਹਾਨੂੰ ਸੁਣਾਉਣੇ ਆ। ਤੇ ਸਭ ਤੋਂ ਪਹਿਲਾਂ ਤਾਂ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਜਿਹੜਾ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਗਿਆਨੀ ਹਰਪ੍ਰੀਤ ਸਿੰਘ ਸਾਬਕਾ ਜਥੇਦਾਰ, ਜੋ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਇੱਕ ਨਵਾਂ ਪ੍ਰਧਾਨ ਉਹਨਾਂ ਨੂੰ ਲਾ ਦਿੱਤਾ ਗਿਆ, ਜਿਹੜਾ ਕਿ ਸੁਖਬੀਰ ਬਾਦਲ ਦਾ ਆਪਾਂ ਕਹਿ ਦਈਏ ਕਿ ਬਾਦਲ ਧੜੇ ਤੋਂ ਜਿਹੜਾ ਇੱਕ ਧੜਾ ਵੱਖ ਹੋਇਆ ਸੀ, ਉਹਨਾਂ ਉਹਨਾਂ ਵੱਲੋਂ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਨੂੰ ਆਪਣਾ ਜਿਹੜਾ ਪ੍ਰਧਾਨ ਆ ਜਿਹੜਾ ਉਹ ਬਣਾ ਦਿੱਤਾ ਗਿਆ। ਪਰ ਇੱਥੇ ਜਿਹੜਾ ਕਿ ਇੱਕ ਵਿਵਾਦ ਆ ਹੁਣ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਛਿੜਦਾ ਨਜ਼ਰ ਆ ਰਿਹਾ, ਉਹ ਵਿਵਾਦ ਵੀ ਪਹਿਲਾਂ ਦੱਸਾਂਗੇ। ਤੇ ਇੱਕ ਇੱਥੇ ਗੱਲ ਬੜੀ ਕਲੀਅਰ ਆ ਤੇ ਸੋਚਣ ਵਾਲੀ ਆ ਕਿ ਜਦੋਂ ਬੰਦਾ ਸਿਆਸਤ ਦੇ ਵਿੱਚ ਨਹੀਂ ਹੁੰਦਾ ਤੇ ਬੜਾ ਬੰਦਾ ਸੋਚ ਸਮਝ ਕੇ ਬੋਲਦਾ ਤੇ ਤੋਲ ਕੇ ਬੋਲਦਾ। ਜਿਹੜਾ ਕੋਈ ਬੰਦਾ ਜਿਹੜਾ ਸਿਆਸਤ ਦੇ ਵਿੱਚ ਆ ਜਾਵੇ, ਉਹ ਤੋਂ ਕੋਈ ਨਾ ਕੋਈ ਛੋਟੀ ਮੋਟੀ ਜਿਹੜੀ ਗਲਤੀ ਆ ਉਹ ਹੋ ਜਾਂਦੀ ਆ। ਹੁਣ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਇੱਕ ਮੁੱਦਾ ਜਿਹੜਾ ਭਖਦਾ ਨਜ਼ਰ ਆ ਰਿਹਾ, ਉਹਨਾਂ ਦੇ ਨਾਲ ਇੱਕ ਮੁੱਦਾ ਜੁੜ ਗਿਆ। ਇਹ ਮੁੱਦਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੜਗੱਜ ਸਿੰਘ ਤੱਕ ਵੀ ਜਿਹੜਾ ਪਹੁੰਚ ਗਿਆ। ਮੁੱਦਾ ਕੀ ਆ ਉਹ ਵੀ ਤੁਹਾਨੂੰ ਸੁਣਾਉਣੇ ਆ ਕਿ ਜਦੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਪ੍ਰਧਾਨ ਬਣਾਇਆ ਤੇ ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਕੀਤੀਆਂ ਤੇ ਉਹਨਾਂ ਨੇ ਜਿੱਥੇ ਕਿ ਪ੍ਰਕਾਸ਼ ਬਾਦਲ, ਸੁਖਬੀਰ ਬਾਦਲ ਤੇ ਉਹਨਾਂ ਨੇ ਦੋਸ਼ ਮੜ੍ਹਿਆ ਕਿ ਉਹਨਾਂ ਦਾ ਮੇਰੇ ਕੋਲੇ ਬਹੁਤ ਕੁਝ ਪਿਆ। ਉਹਨਾਂ ਨੇ ਕਿਹਾ ਕਿ ਮੇਰੀ ਕਿਰਦਾਰ ਕੁਸ਼ੀ ਕਰ ਸਕਦੇ ਆ, ਜੇ ਮੇਰੀ ਕਿਰਦਾਰ ਕੁਸ਼ੀ ਕਰਨਗੇ, ਪਰ ਉਹਨਾਂ ਦੇ ਕਿੱਥੇ ਕਿੱਥੇ ਜਾਇਦਾਦਾਂ ਨੇ ਜਾਂ ਬਹੁਤ ਕੁਛ, ਜਾਣੀ ਕਿ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਮੇਰੇ ਕੋਲੇ ਬੜੀ ਲੰਬੀ ਲਿਸਟ ਆ ਤੇ ਪਹਿਲਾਂ ਤਾਂ ਮੈਂ ਇਕੱਲਾ ਸੀ ਤੇ ਪੰਥ ਸੀ ਨਾਲ ਮੇਰੇ, ਤੇ ਹੁਣ ਕਹਿੰਦਾ ਮੇਰੇ ਨਾਲ ਪੰਦਰਾਂ ਲੱਖ ਆ ਬੰਦੇ ਜਿਹੜੇ ਉਹ ਜੁੜ ਚੁੱਕੇ ਆ। ਤੇ ਉਹਨਾਂ ਨੇ ਇੱਕ ਉੱਥੇ ਬਿਆਨ ਦਿੱਤਾ ਸੀ, ਇੱਕ ਚੁਟਕਲਾ ਸੁਣਾਇਆ ਸੀ। ਉਹਨਾਂ ਨੇ ਕਿਹਾ ਕਿ ਭਗਵੰਤ ਮਾਨ ਹੁਣ ਤੱਕ ਚੁਟਕਲੇ ਸੁਣਾਉਂਦਾ ਆ ਰਿਹਾ ਕਿ ਭਗਵੰਤ ਮਾਨ ਦੀ ਪਾਰਟੀ ਨੇ ਜਿਹੜਾ ਆਮ ਆਦਮੀ ਪਾਰਟੀ ਨੇ ਕੁਝ ਨਹੀਂ ਕੀਤਾ। ਉਹਨਾਂ ਨੇ ਇੱਕ ਇਹ ਚੁਟਕਲਾ ਸੁਣਾਇਆ ਸੀ, ਕਹਿੰਦੇ ਇੱਕ ਦਰਜੀ ਆ, ਉਹਦਾ ਜਿਹੜਾ ਧਰਮ ਹੁੰਦਾ ਉਹਦਾ ਹੁੰਦਾ ਕੱਪੜਾ ਰੱਖਣਾ, ਟੋਟਾ ਰੱਖਣਾ ਵਿੱਚੋਂ, ਜਿਹੜਾ ਬੰਦਾ ਕੋਈ ਵੀ ਉਹਨੂੰ ਕੱਪੜਾ ਫੜਾ ਦੇ ਤੇ ਉਹ ਵਿੱਚੋਂ ਟੋਟਾ ਕੁੱਟ ਕੱਟ ਲੈਂਦਾ। ਕਹਿੰਦੇ ਇੱਕ ਬੰਦਾ ਦਰਜੀ ਕੋਲੇ ਚਲਿਆ ਗਿਆ ਕਿ ਦਰਜੀ ਦਾ ਜਿਹੜਾ ਕਿ ਮੇਰਾ ਟੋਟਾ ਰੱਖ ਲੈਂਦਾ ਤੇ ਟੋਕ ਐਤਕੀ ਮੈਨੂੰ ਟੋਟਾ ਨਹੀਂ ਰੱਖਣ ਦਿੰਦਾ।
ਤੇ ਉਸ ਤੋਂ ਕਹਿੰਦੇ ਜਦੋਂ ਉਹ ਬੰਦੇ ਤੋਂ ਚੁਟਕਲਾ ਸੁਣਨ ਲੱਗਿਆ ਦਰਜੀ, ਦਰਜੀ ਕਹਿੰਦਾ ਤੂੰ ਚੁਟਕਲਾ ਸੁਣਾ। ਬੰਦਾ ਕਹਿੰਦੇ ਚੁਟਕਲਾ ਸੁਣਾਉਣ ਲੱਗਿਆ ਤੇ ਦਰਜੀ ਨੇ ਕਹਿੰਦੇ ਯਰਕ ਦੇਣੇ ਕਹਿੰਦੇ ਕੈਂਚੀ ਦੇ ਨਾਲ ਟੁਕੜਾ ਜਿਹੜਾ ਕੱਟ ਲਿਆ ਤੇ ਉਹ ਬੰਦੇ ਨੂੰ ਪਤਾ ਵੀ ਨਹੀਂ ਲੱਗਣ ਦਿੱਤਾ। ਤੇ ਇੱਥੋਂ ਤੱਕ ਕਿਹਾ ਗਿਆ, ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਦਰਜੀ ਦਾ ਕਹਿੰਦੇ ਇੱਕ ਧਰਮ ਆ ਟੁਕੜਾ ਰੱਖਣਾ। ਉਹਨਾਂ ਨੇ ਆਖਿਆ ਜੇਕਰ ਸਾਡਾ ਇਹ ਧਰਮ ਆ ਤੇ ਅਸੀਂ, ਉਹਨਾਂ ਨੇ ਕਿਹਾ ਕਿ ਇੱਕ, ਇੱਕ ਚੁਟਕਲਾ ਤੂੰ ਹੋਰ ਸੁਣਾ, ਤੇ ਉਹ ਕਹਿੰਦਾ ਜੇਕਰ ਮੈਂ ਸਾਰਾ ਚੁਟਕਲਾ ਤੁਹਾਨੂੰ ਇੱਕ ਹੋਰ ਸੁਣਾ ਦਿੱਤਾ, ਤੁਸੀਂ ਮੇਰਾ ਪਜਾਮੇ ਨਹੀਂ ਬਣਨ ਦੇਣਾ। ਜਾਣੀ ਕਿ ਸਾਰੀ ਇਹ ਜਿਹੜਾ ਪੰਡਾਲ ਸੀ ਉੱਥੇ ਹੱਸ ਪਿਆ। ਹੁਣ ਇਹਨੂੰ ਲੈ ਕੇ ਜਿਹੜਾ ਕਿ ਜਿਹੜਾ ਇਹ ਗੱਲ ਕਹੀ ਗਈ ਆ, ਹੁਣ ਜਿਹੜਾ ਦਰਜੀ ਭਾਈਚਾਰੇ ਦੇ ਵਿੱਚ ਜਿਹੜਾ ਉਹ ਰੋਸ ਪਾਇਆ ਜਾ ਰਿਹਾ। ਉਹਨਾਂ ਵੱਲੋਂ ਕਿਹਾ ਗਿਆ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਸਾਡੀ ਜਿਹੜੀ ਬੇਇੱਜ਼ਤੀ ਕੀਤੀ ਆ। ਉਹਨਾਂ ਨੇ ਕਿਹਾ ਕਿ ਜਿਹੜਾ ਹੁਣੀ ਪ੍ਰਧਾਨ ਬਣਦੇ ਸਾਰ ਹੀ ਜਿਹੜਾ ਕਿ ਇਸ ਤਰ੍ਹਾਂ ਜਿਹੜਾ ਜਾਤਾਂ ਦੇ ਆਧਾਰ ਤੇ ਜਿਹੜਾ ਕਿ ਸਿੱਧੇ ਹਮਲੇ ਕਰਨ ਲੱਗ ਪਿਆ ਤੇ ਅਗਲੇ ਜਾ ਕੇ ਕੀ ਰੰਗ ਲਾਵੇਗਾ। ਤੇ ਜਿਹੜਾ ਮਨ- ਪਤਾ ਲੱਗਿਆ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਕਿ ਕਲ ਅਕਾਲ ਤਖਤ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਕੋਲੇ ਮਾਮਲਾ ਪੁੱਜ ਪੁੱਜ ਚੁੱਕਿਆ ਗਾ। ਆਉਣ ਵਾਲੇ ਸਮੇਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਜਿਹੜਾ ਧਰਨਾ ਮੁਜ਼ਾਹਰੇ ਵੀ ਹੋ ਸਕਦਾ, ਰੋਸ ਮੁਜ਼ਾਹਰੇ ਵੀ ਹੋ ਸਕਦੇ ਆ। ਸ਼ਾਇਦ ਗਿਆਨੀ ਹਰਪ੍ਰੀਤ ਸਿੰਘ ਨੂੰ ਇਸ ਗੱਲ ਤੇ ਜਿਹੜੀ ਮਾਫੀ ਵੀ ਮੰਗਣੀ ਪੈ ਜਾਵੇ, ਕਿਉਂਕਿ ਜਿਹੜਾ ਕੋਈ ਵੀ ਆ ਧਰਮ ਆ, ਚਾਹੇ ਕੋਈ ਜਾਤ ਆ, ਚਾਹੇ ਪਾਤ ਆ, ਜਦੋਂ ਗੁਰੂਆਂ ਨੇ ਜਾਤਾਂ ਪਾਤਾਂ ਵਿੱਚੋਂ ਕੱਢ ਦਿੱਤਾ ਸਾਨੂੰ, ਤੇ ਸਾਨੂੰ ਕਿਸੇ ਮਾਮਲਾ ਜਿਹੜਾ ਇਹ ਸੁਣਾਉਣਾ ਹੀ ਨਹੀਂ ਚਾਹੀਦਾ। ਬੇਸ਼ੱਕ ਉਹਨਾਂ ਨੇ ਆਪਦੇ ਲਿਹਾਜ਼ ਤੇ ਕੋਈ ਜਿਹੜਾ ਇੱਕ ਟੋਟਕਾ ਸੁਣਾਇਆ ਸੀ, ਉਹਨਾਂ ਦੀ ਹੋ ਸਕਦਾ ਭਾਵਨਾ ਨਾ ਹੋਵੇ ਵੀ ਇਸ ਤਰ੍ਹਾਂ ਗੱਲ ਕਰਨੀ, ਪਰ ਹੁਣ ਜਿਹੜਾ ਦਰਜੀ ਭਾਈਚਾਰਾ ਉਹ ਕਹਿੰਦੇ ਜੇ ਜੇਕਰ ਇਹ ਗੱਲ ਕਹਿੰਦੇ ਆ ਕਿ ਦਰਜੀ ਦਾ ਇੱਕ ਧਰਮ ਆ, ਕਹਿੰਦੇ ਧਰਮ ਫੇਰ ਤਾਂ ਭਗਤ ਰਾਮ ਦੇ ਨਾਮਦੇਵ ਨਾਮਦੇਵ ਜੀ ਦਾ ਵੀ ਆ, ਫਿਰ ਤਾਂ ਕਹਿੰਦੇ ਭਗਤ ਨਾਮਦੇਵ ਜੀ ਵੀ ਕੱਪੜੇ ਜਿਹੜਾ ਰੱਖਦੇ ਹੋਣਗੇ ਵੀ ਉਹਨਾਂ ਦਾ ਧਰਮ ਆ, ਕਹਿੰਦੇ ਅਸੀਂ ਉਹਨਾਂ ਦੇ ਅੰਸ਼ ਬੰਸ਼ ਵਿੱਚੋਂ ਆ, ਇਹ ਗੱਲ ਕਹੀ ਜਾ ਰਹੀ ਆ। ਤੇ ਕਹਿੰਦੇ ਗਿਆਨੀ ਹਰਪ੍ਰੀਤ ਸਿੰਘ ਨੇ ਇਹ ਸਾਨੂੰ ਨਹੀਂ ਕਿਹਾ, ਕਹਿੰਦੇ ਇਹ ਭਗਤ ਨਾਮਦੇਵ ਨੂੰ ਕਿਹਾਗਾ, ਨਾਮਦੇਵ ਜੀ ਨੂੰ ਕਿਹਾ। ਕਹਿੰਦੇ ਇਹ ਗੱਲ ਹਰਪ੍ਰੀਤ ਸਿੰਘ ਨੇ ਇਹ ਕਹੀ ਆ ਕਿ ਦਰਜੀ ਦਾ ਇੱਕ ਧਰਮ ਆ ਕੱਪੜਾ ਰੱਖਣਾ। ਹੁਣ ਇਹਨੂੰ ਲੈ ਕੇ ਜਿਹੜਾ ਕਾਫੀ ਜਿਹੜਾ ਸਿਆਸਤ ਦੇ ਵਿੱਚ ਭੁਚਾਲ ਆ ਚੁੱਕਿਆ ਗਾ। ਜਿਹੜੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਇਹ ਦਰਜੀ ਭਾਈਚਾਰੇ ਨਾਲ ਸੰਬੰਧਿਤ ਜਿਹੜੇ ਲੋਕ ਨੇ, ਉਹਨਾਂ ਵੱਲੋਂ ਇਹ ਗੱਲ ਕਹੀ ਗਈ ਆ ਕਿ ਗਿਆਨੀ ਹਰਪ੍ਰੀਤ ਸਿੰਘ ਤੁਰੰਤ ਮਾਫੀ ਮੰਗਣ, ਨਹੀਂ ਇਹ ਮਾਮਲਾ ਜਿਹੜਾ ਕਿ ਅਕਾਲ ਤਖਤ ਤੇ ਜਾ ਸਕਦਾ। ਉਸ ਤੋਂ ਬਾਅਦ ਜਿਹੜੇ ਰੋਸ ਮੁਜ਼ਾਹਰੇ ਵੀ ਹੋ ਸਕਦੇ ਆ, ਧਰਨੇ ਵੀ ਲੱਗ ਸਕਦੇ ਆ। ਜਾਣੀ ਕਿ ਗਿਆਨੀ ਹਰਪ੍ਰੀਤ ਸਿੰਘ ਦੀਆਂ ਪ੍ਰਧਾਨ ਬਣਨ ਤੋਂ ਬਾਅਦ ਇਹ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਵੱਧ ਸਕਦੀਆਂ ਨੇ। ਦੂਸਰੇ ਪਾਸੇ ਜਿਹੜਾ ਅਕਾਲੀ ਦਲ ਜਿਹੜਾ ਬਾਦਲ ਆ, ਉਹਦੇ ਵੱਲੋਂ ਵੀ ਜਿਹੜਾ ਲਗਾਤਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਘੇਰਿਆ ਜਾ ਰਿਹਾ। ਤੇ ਹੁਣ ਵੇਖਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਿਆਸਤ ਕੀ ਮੋੜ ਲੈਂਦੀ ਆ, ਕਿ ਇਹ ਚੁਟਕਲਾ ਗਿਆਨੀ ਹਰਪ੍ਰੀਤ ਸਿੰਘ ਦੇ ਲਈ ਸਿਰਦਰਦੀ ਬਣ ਸਕਦਾ ਗਾ, ਜਾਂ ਗਿਆਨੀ ਹਰਪ੍ਰੀਤ ਸਿੰਘ ਮਾਫੀ ਮੰਗਣਗੇ, ਜਾਂ ਫਿਰ ਜਿਹੜਾ ਭਾਈਚਾਰਾ ਅਕਾਲ ਤਖਤ ਸਾਹਿਬ ਤੇ ਜਾਂਦਾ, ਅਕਾਲ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਉੱਥੇ ਸੱਦਦੇ ਆ ਤੇ ਫਿਰ ਗਿਆਨੀ ਹਰਪ੍ਰੀਤ ਸਿੰਘ ਉੱਥੇ ਜਾਣਗੇ ਜਾਂ ਉਸ ਤੋਂ ਪਹਿਲਾਂ ਹੀ ਮਾਫੀ ਮੰਗ ਲੈਣਗੇ, ਇਹ ਵੱਡਾ ਸਵਾਲ ਆ। ਆਉਣ ਵਾਲੇ ਦਿਨਾਂ ਵਿੱਚ ਜਿਹੜਾ ਕੁਝ ਵੀ ਹੋ ਸਕਦਾ ਗਾ। ਤੁਸੀਂ ਇਸ ਵੀਡੀਓ ਤੇ ਆਪਣੇ ਕੀ ਰਾਏ ਰੱਖਦੇ ਹੋ? ਕੀ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਜਿਹੜਾ ਇਹ ਕਹਿਣਾ ਜਾਇਜ਼ ਆ ਜਾਂ ਕਹਿਣਾ ਗਲਤ ਆ, ਜਾਂ ਉਹਨਾਂ ਦਾ ਇਹ ਸਵਾਲ ਜਾਂ ਉਹਨਾਂ ਦਾ ਟੋਟਕਾ ਆਪਾਂ ਕਹਿ ਲਈਏ ਕਿ ਉਹਨਾਂ ਨੇ ਕਿਸੇ ਭਾਵਨਾ ਨੂੰ ਭੜਕਾਇਆ ਗਾ? ਇਹਦੇ ਸਬੰਧ ਦੇ ਵਿੱਚ ਦਰਜੀ ਭਾਈਚਾਰੇ ਨੇ ਕਿਹਾ ਕਿ ਅਸੀਂ ਪਰਚਾ ਦਰਜ ਵੀ ਕਰਾਵਾਂਗੇ ਤੇ ਸਾਡਾ ਉਹਨਾਂ ਨੇ ਇੱਕ ਮਜ਼ਾਕ ਉਡਾਇਆ ਗਾ। ਤੁਸੀਂ ਵੀਡੀਓ ਦੇ ਥੱਲੇ ਕਮੈਂਟ ਜ਼ਰੂਰ ਲਿਖਣੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।